ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਲਾਗੇ ਹੀ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਜਿਹੜੀਆਂ ਟੋਟਲ ਸਾਹਮਣੇ ਚਾਰ ਗਾਵਾਂ ਦੇਖ ਸਕਦੇ, ਇਹੀ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ 98551 10755।
ਹਾਂਜੀ, ਠੀਕ ਹੈ ਜੀ। ਕਿੰਨੀਆਂ ਫਿਰ ਅੱਜ ਆਪਣੇ ਕੋਲ?
ਅੱਜ ਵੀਰ ਜੀ ਚਾਰ ਹੀ, ਇੱਕ ਆ ਜਰਸੀ ਜਿਹੜੀ ਇਹ ਮਤਲਬ ਪਹਿਲਾਂ ਵੇਚੀ ਆ ਹੁਣ ਤੋਂ ਤੁਹਾਡੇ, ਤੇ ਆਹ ਤਿੰਨ ਆ ਹੁਣ।
ਅੱਛਾ, ਆਹ ਵਾਲੀ ਗਾਂ ਜਿਹੜੀ ਵੇਗੀ ਆ, ਇਹ ਜਰਸੀ ਆਰਸ਼ਰ ਕ੍ਰੋਸ 'ਚ ਆ ਜਿਹੜੀ।
ਹਾਂਜੀ,
ਚਲੋ ਬਾਕੀ ਜਿਹੜੀਆਂ ਤਿੰਨ ਤੁਹਾਨੂੰ ਵਿਖਾਵਾਂਗੇ। ਤੇ ਸ਼ੁਰੂਆਤ ਫਿਰ ਕਿਹੜੀ ਤੋਂ ਕਰ ਲਈਏ? ਤਾਜੀ ਸੂਈ ਤੋਂ ਕਰ ਲਈਏ ਆਪਾਂ, ਬਾਕੀ ਗੱਭਣਾਂ ਤੋਂ ਕਰ ਲੈਂਦੇ ਹਾਂ।
ਤਾਜੀ ਸੂਈ।
ਤੇ ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ, ਤੇ ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਮਤਲਬ ਪਰਸੋਂ ਸੂਈ ਜੇ।
ਅੱਛਾ, ਪਰਸੋਂ ਸੂਈ ਆ।
ਹਾਂਜੀ, ਉਹ ਵੱਛੀ ਜੇ ਮਗਰ।
ਅੱਛਾ, ਤੇ ਬੋਲਾ ਹੀ ਹੋਣਾ ਜੇ ਇਹਦੇ ਕੋਲ।
ਬੋਲਾ ਹੀ 12-13 ਲੀਟਰ ਬੋਲਾ ਹੀ ਹੈ।
ਕਿੰਨਾ ਕੁ ਚਵਾਈ ਜਾਊਗੀ?
ਮਤਲਬ 17-18 ਤੇ ਹੈ ਹੀ ਆ, ਆਰਾਮ ਨਾਲ ਚਵਾਈ ਜਾਣਾ ਇਹਨੇ।
ਲਿਆ ਖੋਲੋ ਫਿਰ ਤੋਰ ਦਈਏ। ਬਾਕੀ ਹੈਗੀ ਇਹ ਵੀ ਜਰਸੀ ਆ, ਜਿਹੜੀ ਕਾਲੀ ਜਰਸੀ ਆ। ਥਣ ਬੜਾ ਕਮਾਲ ਦਾ ਲੱਗਾ ਇਹਦੇ ਕੋਲ ਵੀ। ਦੁੱਧ 17-18 ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਆਹ ਦੇਖ ਸਕਦੇ, ਥਣ ਵੀ ਚੰਗੇ ਗੈਪ ਤੇ ਲੱਗਾ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਅੱਜ ਲੈ ਜੀ। ਬਾਕੀ ਮੇਨ ਰੋਡ ਦੇ ਉੱਤੇ ਹੀ ਆ ਜਿਹੜਾ ਵੀਰ ਜੀ ਉਹਨਾਂ ਦਾ, ਜਿਹੜਾ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਰੋਡ ਜਾਂਦਾ ਮੇਨ ਰੋਡ ਉਹੀ ਆ। ਤੇ ਆਹ ਵੱਛੀ ਆ ਇਹਦੀ, ਨਾੜੂ ਜਿਹੜਾ ਨਾਲ ਹੀ ਆ। ਤੇ ਬਾਕੀ ਥੱਲੇ ਵੀ ਦੇਖ ਸਕਦੇ ਜੀ, ਚੰਗੀ ਤਿਆਰ ਹੋਈ ਆ। ਤੇ ਕੀ ਫਿਰ ਵੀਰ ਜੀ ਆਪਾਂ ਮੁੱਲ ਰੱਖੀਏ ਇਹਦਾ?
ਮੁੱਲ ਵੀਰ ਜੀ ਇਹਦਾ 55 ਜੇ, ਤੇ 3000 ਛੋੜ 52,000 ਦੀ ਦੇ ਦਿਆਂਗੇ।
ਅੱਛਾ ਅੱਛਾ, ਇਹ 52,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ, ਫੋਨ ਜ਼ਰੂਰ ਆਵੇ ਕੋਈ।
ਬਾਕੀ ਕੋਈ ਫੋਨ ਲਾਵੇ ਮੌਕੇ ਤੇ ਮਾਨਤਾਨ ਹੋ ਜਾਊਗਾ ਹਨਾ। ਤੇ ਹੁਣ ਜਿਹੜੀ ਆ 2 ਨੰਬਰ ਤੇ ਗੱਭਣ ਆ, ਇਹ ਕਿੰਨਵਾਂ ਸੂਆ ਸੂਣਾ ਜੀ?
ਹਾਂਜੀ, ਇਹ ਦੂਜਾ ਸੂਆ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਮਤਲਬ 20ਲੀਟਰ ਆਰਾਮ ਨਾਲ ਕੱਢੇਗੀ।
ਅੱਛਾ, 20ਲੀਟਰ ਕੱਢੀ ਜਾਊਗੀ।
ਹਾਂਜੀ ਹਾਂਜੀ,
ਥਣ ਜਿਹੜਾ ਇਹਦੇ ਕੋਲ ਵੀ ਚੰਗਾ ਲੱਗਾ ਹੈ। ਲਿਆ ਖੋਲੋ ਫਿਰ ਤੋਰ ਦਈਏ। ਤੇ ਇਹ ਉਤਰਾ ਕਿੰਨਾ ਕੁ ਟਾਈਮ ਲੈ ਜਾਊਗੀ?
ਇਹਨੇ ਵੀਰ ਜੀ 2-3 ਦਿਨ ਹੀ ਖੜਦੀ ਆ।
ਅੱਛਾ, ਛੇਤੀ ਸੂ ਪੈਣਾ ਇਹਨੇ ਵੀ।
ਹਾਂਜੀ, ਛੇਤੀ ਸੂ ਪੈਣਾ। ਬੜੀ ਵਧੀਆ ਤਿਆਰ ਹੋਈ ਹੈ, ਠੰਡੀ ਸੀਲ।
ਤੋਰ ਦੋ ਫਿਰ ਇਹ। ਚਲੋ ਫਿਰ ਲੈ ਜਾਓ।
ਬਾਕੀ ਸੂਣ ਤੱਕ ਜਿਹਨੇ ਹਵਾਨਾ ਹੋਰ ਭਰ ਜਾਣਾ, ਚੰਗੀ ਤਿਆਰ ਹੋਣਾ ਵਾ ਇਹਨੇ ਥੱਲੇ ਜੇ ਹੋਈ। ਦੁੱਧ 20 ਲੀਟਰ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ, 20 ਤੋਂ ਬਾਹਰ ਵੀ ਕਰ ਸਕਦੀ ਹੈ ਕੋਈ, ਅਜੇ ਢਿੱਲਾਂ ਢੁੱਲਾਂ ਬੜੀਆਂ ਨੇ।
ਠੀਕ ਹੈ ਜੀ। ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ, ਹਵਾਨਾ ਚੰਗਾ ਤਿਆਰ ਕਰਨ ਦੀ ਆ, ਦੇਖ ਸਕਦੇ। ਤੇ ਇਹਦਾ ਵੀਰ ਜੀ ਫਿਰ ਕੀ ਰੱਖੀ ਆਪਾਂ ਮੁੱਲ?
ਇਹਦਾ ਵੀਰ ਜੀ 60 ਚੋਂ ਮਾਣ ਤਾਣ ਕਰਾਂਗੇ,
ਕਿੰਨਾ?
1000 ਕਰ ਦਾਂਗੇ।
ਅੱਛਾ, 60 ਤੋਂ ਅੰਦਰ ਹੀ ਹੋ ਜਾਊਗੀ। ਚਲੋ ਬਾਕੀ ਕੋਈ ਫੋਨ ਲਾਵੇ ਹਨਾ ਇੱਕ ਵਾਰੀ, ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ, ਬਾਕੀ ਫੋਨ ਲਾਵੇ ਕੋਈ ਹੋਰ ਮਾਣ ਤਾਣ ਹੋ ਜਾਏਗਾ। ਹਾਂਜੀ
ਤੇ ਹੁਣ ਐਂਡ ਤੇ ਇੱਕ ਇਹ ਵੀ ਗੱਭਣ ਆ,
ਹਾਂਜੀ, ਇਹ ਵੀ ਵੀਰ ਜੀ ਦੂਜਾ ਸੂਆ ਜੇ,
ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਇਹਦਾ ਕਿੰਨਵਾਂ ਸੂਆ ਵੀਰ ਜੀ?
ਇਹਦਾ ਵੀ ਦੂਜਾ ਜੇ।
ਇਹਦਾ ਵੀ ਦੂਸਰਾ ਹੀ ਆ।
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੀ?
ਇਹ ਮਤਲਬ 18-20 ਲੀਟਰ ਤੇ ਵੀ ਕੱਢੇਗੀ ਜੀ।
ਠੀਕ ਹੈ, 18-20 ਲੀਟਰ ਦੇ ਲਾਗੇ ਬੰਨੇ ਵੀ ਦੁੱਧ ਕੱਢੀ ਜਾਊਗੀ।
ਹਾਂਜੀ ਹਾਂਜੀ, ਕੰਪੈਕਟ ਜਿਹਾ ਆਰਡਰ ਆ,
ਲਿਆ ਖੋਲੀਏ ਫਿਰ ਤੋਰ ਦਈਏ। ਤੇ ਇਹ ਉਤਰਾ ਕਿੰਨਾ ਕੁ ਟਾਈਮ ਲੈ ਜਾਊ?
ਇਹਨੇ ਹਫਤਾ ਲੈ ਜਾਣਾ ਜੀ।
ਹਫਤਾ ਲੈ ਜਾਣਾ।
ਹਾਂਜੀ,
ਠੀਕ ਹੈ ਜੀ। ਹਾਂ, ਦੇਖ ਸਕਦੇ ਇਹਦਾ ਵੀ ਚਿਹਰਾ।
18-20 ਦੇ ਵਿੱਚ ਆਰਾਮ ਨਾਲ ਕੱਢੇਗੀ ਜੀ।
ਠੀਕ ਹੈ ਜੀ। ਬਾਕੀ ਸੂਣ ਤੱਕ ਇਹਨੇ ਵੀ ਚੰਗੀ ਤਿਆਰ ਹੋਣਾ ਵਾ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਪਿੱਛੋਂ ਵੀ ਥਣ ਚੰਗਾ ਇਹਦਾ। ਤੇ ਇਹਦਾ ਵਿੱਚ ਕੀ ਰੱਖੀ ਆਪਾਂ ਮੁੱਲ?
ਇਹਦਾ ਵੀਰ ਜੀ 55 ਜਾਂ 2000 ਦੀ ਛੋਟ ਕਰ ਦਿਆਂਗੇ। ਹਾਂਜੀ, 53,000 ਦੀ।
ਅੱਛਾ, ਇਹ ਦੇ ਦੇਣੀ ਆਪਾਂ 53,000 ਦੀ। ਬਾਕੀ ਚਲੋ ਫੋਨ ਲਾਵੇ ਮੌਕੇ ਤੇ ਹੋ ਜਾਊਗਾ ਹਨਾ।
ਬਾਕੀ ਫੋਨ ਲਾਵੇ ਕੋਈ ਹੋਰ ਆਏ ਗਏ ਦਾ ਮਾਣ ਤਾਣ ਹੋਏਗਾ।
ਇਹ ਹੈ ਕਿ ਹੁਣ ਆਪਣੇ ਕੋਲ ਦੋ ਗੱਭਣਾਂ ਤੇ ਇੱਕ ਸੂਈ ਆ, ਆਪਣੀ ਇੱਥੇ ਆ ਕੇ ਕੋਈ ਤਸੱਲੀ ਕਰਕੇ।
ਹਾਂਜੀ, ਜੇ ਕੋਈ ਵੀਰ ਭਰਾ ਜੋੜਾ ਹੀ ਖੜੇਗਾ ਗੱਬਣਾ ਦਾ, ਇੱਕ ਦਸ ਦਾ ਜੋੜਾ ਦੇ ਦਿਆਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਫਿਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।